Mukerian ਦੇ ਪਿੰਡ ਹਰਕੇ ਮਾਨਸਰ ਦੇ ਉਨੱਤੀ ਸਾਲਾ ਨੌਜਵਾਨ ਵਿਨੋਦ ਠਾਕੁਰ ਨੇ ਅਮਰੀਕੀ ਫੌਜ ਵਿੱਚ ਮੈਡੀਕਲ ਸਪੈਸ਼ਲਿਸਟ ਵਜੋਂ ਭਰਤੀ ਹੋ ਕੇ ਪੂਰੇ ਭਾਰਤ ਵਿੱਚ Mukerian ਦਾ ਨਾਮ ਰੋਸ਼ਨ ਕੀਤਾ ਹੈ। ਇਸ ਗੱਲ ਦਾ ਪਤਾ ਲੱਗਦੇ ਹੀ ਪੂਰੇ ਇਲਾਕੇ 'ਚ ਖੁਸ਼ੀ ਦੀ ਲਹਿਰ ਦੌੜ ਗਈ। ਵਿਨੋਦ ਠਾਕੁਰ ਨੂੰ ਉਹਨਾਂ ਦੀ ਇਸ ਉਪਲਬਧੀ ਲਈ ਵਧਾਈ ਦੇਣ ਵਾਲਿਆਂ ਦਾ ਤਾਂਤਾ ਲੱਗਿਆ ਹੋਇਆ ਹੈ। ਇਸ ਸੰਬੰਧੀ ਵਧੇਰੇ ਜਾਣਕਾਰੀ ਦਿੰਦੇ ਹੋਏ ਵਿਨੋਦ ਠਾਕੁਰ ਦੇ ਪਿਤਾ ਰਵਿੰਦਰ ਕੁਮਾਰ ਦਾ ਕਹਿਣਾ ਹੈ ਕਿ ਵਿਨੋਦ ਠਾਕੁਰ ਪੜ੍ਹਾਈ ਵਿੱਚ ਬਹੁਤ ਹੀ ਮਿਹਨਤੀ ਤੇ ਹੁਸ਼ਿਆਰ ਸੀ। ਵਿਨੋਦ ਦੀ ਮੁੱਢਲੀ ਸਿੱਖਿਆ ਵੀ ਪਿੰਡ ਮਾਨਸਰ ਵਿੱਚ ਹੀ ਹੋਈ ਸੀ। ਉਸ ਤੋਂ ਬਾਅਦ ਉਸਨੇ ਹਿਮਾਚਲ ਕਾਲਜ ਤੋਂ ਬੀਟੈਕ ਮਕੈਨੀਕਲ ਗ੍ਰੈਜੂਏਸ਼ਨ ਪੂਰੀ ਕੀਤੀ। ਵਿਨੋਦ ਦੇ ਪਿਤਾ ਰਵਿੰਦਰ ਦਾ ਕਹਿਣਾ ਹੈ ਕਿ ਬਾਅਦ ਪੜ੍ਹਾਈ ਲਈ ਅਮਰੀਕਾ ਚਲਾ ਗਿਆ ਸੀ ਅਤੇ ਉਹ ਬੜੀ ਮਿਹਨਤ ਨਾਲ ਪੜ੍ਹਾਈ ਕਰਦਾ ਸੀ ਤੇ ਉਸ ਤੋਂ ਬਾਅਦ ਉਹ ਅਮਰੀਕੀ ਫੌਜ ਵਿੱਚ ਮੈਡੀਕਲ ਸਪੈਸ਼ਲਿਸਟ ਵਜੋਂ ਭਰਤੀ ਹੋ ਗਿਆ ਹੈ। ਜਦੋਂ ਵਿਨੋਦ ਨੇ ਪਹਿਲੀ ਵਾਰ ਫੋਨ ਤੇ ਖੁਸ਼ਖਬਰੀ ਸਾਨੂੰ ਸੁਣਾਈ ਤਾਂ ਪੂਰੇ ਪਰਿਵਾਰ ਵਿੱਚ ਖੁਸ਼ੀ ਦੀ ਕੋਈ ਹੱਦ ਨਾ ਰਹੀ। ਉੱਥੇ ਵਿਨੋਦ ਠਾਕੁਰ ਦੀ ਮਾਂ ਪ੍ਰੋਪਿਲਾ ਦੇਵੀ ਅਤੇ ਭੈਣ ਏਕਤਾ ਠਾਕੁਰ ਦਾ ਕਹਿਣਾ ਹੈ ਕਿ ਵਿਨੋਦ ਦੀ ਕਾਮਯਾਬੀ ਉਸ ਦੀ ਲਗਨ ਅਤੇ ਮਿਹਨਤ ਕਾਰਨ ਹੈ, ਕਿਉਂਕਿ ਵਿਨੋਦ ਦੂਜੇ ਲੜਕਿਆਂ ਨਾਲੋਂ ਬਿਲਕੁਲ ਵੱਖਰਾ ਹੈ ਅਤੇ ਆਪਣੀ ਪੜ੍ਹਾਈ ਪ੍ਰਤੀ ਬਹੁਤ ਹੀ ਗੰਭੀਰ ਸੀ। ਵਿਨੋਦ ਦੇ ਮਾਤਾ-ਪਿਤਾ ਨੇ ਪੰਜਾਬ ਤੋਂ ਬਾਹਰ ਰਹਿੰਦੇ ਸਾਰੇ ਨੌਜਵਾਨਾਂ ਨੂੰ ਇਹ ਸੰਦੇਸ਼ ਦਿੱਤਾ ਹੈ ਕਿ ਜੇਕਰ ਤੁਸੀਂ ਆਪਣੇ ਭਵਿੱਖ ਨੂੰ ਲੈ ਕੇ ਗੰਭੀਰ ਹੋ ਤਾਂ ਆਪਣੇ ਟੀਚੇ ਲਈ ਪੂਰੀ ਲਗਨ ਤੇ ਲਗਨ ਦੇ ਨਾਲ ਕੰਮ ਕਰੋ, ਤੁਹਾਨੂੰ ਸਫਲਤਾ ਜ਼ਰੂਰ ਮਿਲੇਗੀ।
ਹਾਂਜੀ, ਮੇਰੇ ਬੇਟੇ ਵਿਨੋਦ ਠਾਕੁਰ ਦਾ ਜਨਮ ਚਾਰ ਸਤੰਬਰ ਉੱਨੀ ਸੌ ਚੁਰਾਨਵੇਂ ਨੂੰ ਮਾਨਸਰ ਵਿੱਚ ਹੋਇਆ ਸੀ ਅਤੇ ਮੁੱਢਲੀ ਸਿੱਖਿਆ, ਮਤਲਬ primary education, local Mansar school ਤੋਂ, ਪ੍ਰਾਈਵੇਟ ਸਕੂਲ ਤੋਂ ਕੀਤੀ। ਫਿਰ ਪੰਜਵੀਂ ਤੋਂ ਦਸਵੀਂ ਤੱਕ ਐਸ ਟੀ ਐਨ ਬਾਲ ਵਿਦਿਆ ਨਿਕੇਤਨ ਪੰਗਾਲਾ ਅਤੇ plus one plus two non medical S P N college Mukerian ਤੋਂ ਕੀਤਾ and thereafter he has done B Tech in mechanical engineering from Arni University, Himachal Pradesh, Kangra. And after that he joined Gammon India Construction Company as a plant engineer, and he has done his duty as a plant engineer in Bangalore and Bihar.
Hindi ਚ ਬੋਲੋ।
And ਤਿੰਨ ਸਾਲ ਇੰਜੀਨੀਅਰ ਦੀ ਜੋਬ ਕਰਨ ਤੋਂ ਬਾਅਦ ਉਹ ਯੂ ਐਸ ਏ ਚਲਾ ਗਿਆ। ਯੂ ਐਸ ਜਾ ਕੇ ਉਸਨੇ ਆਰਮੀ ਦੀ ਟਰਾਈ ਕੀਤੀ। ਆਰਮੀ ਦੇ ਟੈਸਟ ਨੂੰ ਉਹਨੇ ਕਲੀਅਰ ਕੀਤਾ ਅਤੇ ਆਰਮੀ ਵਾਲਿਆਂ ਨੇ ਉਹਨੂੰ ਕਿਹਾ ਕਿ ਤੂੰ ਜੁਆਇਨ ਕਰ। ਉਹਨੇ ਕਿਹਾ ਕਿ ਨਹੀਂ, ਮੇਰੀ ਸਿਸਟਰ ਦੀ ਸ਼ਾਦੀ ਹੈ, ਮੈਂ ਬਾਅਦ 'ਚ ਜੁਆਇਨ ਕਰਾਂਗਾ। ਫਿਰ ਉਹ ਘਰ ਆ ਕੇ ਸਿਸਟਰ ਦੀ ਸ਼ਾਦੀ ਕਰਕੇ ਗਿਆ ਅਤੇ ਉਹਨੇ ਜੁਆਇਨ ਕੀਤਾ ਅਤੇ ਪਿਛਲੇ ਕੱਲ੍ਹ ਉਹਨੇ ਆਪਣੀ ਰਿਕਰੂਟਿੰਗ ਟ੍ਰੇਨਿੰਗ ਪੂਰੀ ਕਰਕੇ ਆਰਮੀ ਗ੍ਰੈਜੂਏਸ਼ਨ ਦੀ ਡਿਗਰੀ ਉਹਨੂੰ ਮਿਲੀ ਅਤੇ ਬੜਾ ਫਖਰ ਮਹਿਸੂਸ ਹੋਇਆ ਜਿਸ ਵੇਲੇ ਆਰਮੀ ਅਫਸਰ ਨੇ ਅਨਾਉਂਸ ਕੀਤਾ ਕਿ specialist Vinod Thakur is mechanical engineer.
Promila Devi ji, ਬੇਟਾ ਅਮਰੀਕਾ ਵਿੱਚ ਆਰਮੀ 'ਚ ਭਰਤੀ ਹੋਇਆ।
ਹਾਂਜੀ।
ਅ, ਜਦੋਂ ਤੁਹਾਨੂੰ ਪਤਾ ਲੱਗਦਾ ਹੈ, ਉਸ ਟਾਈਮ ਕਿੰਨੀ ਖੁਸ਼ੀ ਮਹਿਸੂਸ ਕਰਦੇ ਹੋ?
ਹਾਂ, ਬਹੁਤ ਜ਼ਿਆਦਾ ਖੁਸ਼ੀ ਹੋਈ ਕਿ ਚਲੋ ਬੇਟੇ ਨੇ ਮਿਹਨਤ ਕੀਤੀ ਸੀ, ਕਾਮਯਾਬ ਹੋਇਆ ਕਿ
ਤੁਹਾਡਾ ਇਹ ਦੱਸੋ ਮੈਨੂੰ, ਤੁਹਾਡਾ ਮਾਂ ਪੁੱਤ ਦਾ ਰਿਸ਼ਤਾ ਜਿਹੜਾ ਹੈ, ਦੁਨੀਆ 'ਚ ਸਭ ਤੋਂ ਅਨਮੋਲ ਰਿਸ਼ਤਾ ਹੁੰਦਾ ਹੈ।
ਹਾਂਜੀ।
ਬੇਟੇ ਦੇ ਬਾਰੇ ਦੱਸੋ, ਬਚਪਨ 'ਚ ਕਿਸ ਤਰ੍ਹਾਂ ਦਾ ਸੀਗਾ ਔਰ ਕਿੰਨਾ ਕੁ ਮਿਹਨਤੀ ਸੀਗਾ?
ਅੱਛਾ, ਕੋਈ ਸ਼ਰਾਰਤ ਨਹੀਂ ਜ਼ਿਆਦਾ ਕਰਦਾ ਸੀ, ਕਿ ਸਮਝਦਾਰ ਆ ਸ਼ੁਰੂ ਤੋਂ ਹੀ, ਜਿੱਦਾਂ ਕਹਿੰਦੇ ਸੀ ਉੱਦਾਂ ਹੀ ਮੰਨਦਾ ਹੈਗਾ।
ਹੂੰ
ਕਿ ਬਾਕੀ ਬੱਚਿਆਂ ਲੇਖਾਂ ਜ਼ਿਆਦਾ ਜਾਂਦਾ ਨਹੀਂ ਬਾਹਰ, ਜਿੱਦਾਂ ਲੜਾਈ ਝਗੜੇ 'ਚ ਕਿਸੇ ਗੱਲ 'ਚ ਨਹੀਂ ਜਾਂਦਾ, ਬਸ ਪੜ੍ਹਨ ਨਾਲ ਅਤੇ ਜਿੱਦਾਂ ਮੰਮਾ ਨੇ ਕਹਿਣਾ ਉੱਦਾਂ ਹੀ ਕਰਨਾ।
ਪੜ੍ਹਾਈ ਵੱਲ ਜ਼ਿਆਦਾ ਧਿਆਨ ਹੁੰਦਾ ਸੀ ਉਹਦਾ।
ਹਾਂਜੀ, ਅਤੇ ਜਾਂ ਜੋ ਆਖਣਾ ਆ ਉਹੀ ਮੰਨਣਾ ਆ, ਉੱਦਾਂ ਸ਼ਰਾਰਤੀ ਨਹੀਂ ਜਿੱਦਾਂ ਬਾਕੀ ਬੱਚੇ ਕਰਦੇ।
ਤੇ ਹੁਣ ਤੁਸੀਂ ਦੱਸੋ ਕਿ ਹੋਰ ਬੱਚੇ ਪੰਜਾਬ ਦੇ ਕਈ ਉੱਥੇ ਵਿਦੇਸ਼ਾਂ 'ਚ ਧਰਤੀ 'ਤੇ ਰਹਿ ਕੇ ਮਿਹਨਤ ਕਰ ਰਹੇ ਹੈ ਨਾ, ਕੀ ਸੰਦੇਸ਼ ਤੁਸੀਂ ਦਿਓਗੇ ਉਹਨਾਂ ਬੱਚਿਆਂ ਨੂੰ ਤੇ ਉਹਨਾਂ ਨੂੰ ਮਾਵਾਂ ਨੂੰ?
ਹਾਂਜੀ। ਹਾਂ, ਕਿ ਬੱਚਾ ਜਿਹਦਾ ਪੜ੍ਹਨਾ ਚਾਹੁੰਦਾ, ਜੋ ਕਰਨਾ ਚਾਹੁੰਦਾ, ਉਹਨੂੰ ਕਰਨ ਦਿਓ। ਉਹਦਾ ਜਿੱਧਰ ਟਾਰਗੇਟ ਹੈ ਕਿ ਮੈਂ ਇਹ ਕਰਨਾ ਹੈ ਅਤੇ ਉਹ ਕਰਨ ਦਿਓ, ਆਪੇ ਕਾਮਯਾਬੀ ਮਿਲੇਗੀ, ਭਾਵੇਂ ਲੇਟ ਮਿਲੇ, ਕਿ ਕਾਮਯਾਬ ਹੋਣਗੇ ਜ਼ਰੂਰ।
ਤਾਂ
ਇੱਕ ਤਾਂ ਅ, ਕਿਸ ਤਰ੍ਹਾਂ ਦਾ ਮਹਿਸੂਸ ਕਰ ਰਹੇ ਹੋ ਜਦੋਂ ਪਤਾ ਲੱਗਾ ਕਿ ਬ੍ਰਦਰ ਨੇ ਐਡਾ ਵੱਡਾ ਇੱਕ ਅਚੀਵਮੈਂਟ ਹਾਸਿਲ ਕੀਤੀ?
ਬੜਾ ਪ੍ਰਾਊਡ ਫੀਲ ਹੋ ਰਿਹਾ, ਬਹੁਤ ਖੁਸ਼ ਹਾਂ ਆਪਾਂ ਸਾਰੇ ਕਿ ਅਕਸਰ ਫੋਰਨ 'ਚ ਜਾ ਕੇ ਇੰਨੀ ਵੱਡਾ ਅਚੀਵ ਕਰਨਾ ਬੜਾ ਟਫ ਹੁੰਦਾ, ਲੇਕਿਨ ਉਹਨਾਂ ਨੇ ਅਚੀਵ ਕੀਤਾ ਮੰਮਾ ਪਾਪਾ ਦੇ ਐਫਰਟਸ ਅਤੇ ਬ੍ਰਦਰ ਦੇ ਹਾਰਡ ਵਰਕ ਨਾਲ ਉਹ ਇੱਥੋਂ ਤੱਕ ਪੁੱਜੇ ਆ। ਅੱਛਾ ਲੱਗ ਰਿਹਾ।
ਇੱਕ ਤਾਂ ਇਹ ਦੱਸੋ ਕਿ ਅ, ਤੁਹਾਡਾ ਬ੍ਰਦਰ ਸਿਸਟਰ ਦਾ ਇੱਕ ਰਿਸ਼ਤਾ ਜੋ ਹੈਗਾ ਉਹ ਕਾਫੀ ਨਟਖਟ, ਬਚਪਨ ਦੇ ਬਾਰੇ ਕੁਝ ਦੱਸੋ ਕਿ ਜੋ ਤੁਹਾਨੂੰ ਯਾਦ ਹੋਵੇ ਆਪਣੇ ਬ੍ਰਦਰ ਦੇ ਬਾਰੇ ਕਿ ਕਿਸ ਤਰ੍ਹਾਂ ਦਾ ਸੀਗਾ ਤੁਹਾਡਾ ਬ੍ਰਦਰ?
ਲਵਿੰਗ ਬੌਂਡ ਹੀ ਸਾਡਾ, ਲੜਾਈ ਵੀ ਹੁੰਦੀ ਆ ਆਪਸ ਵਿੱਚ, ਲੜਦੇ ਵੀ ਹੈ ਹੀ, ਲੇਕਿਨ ਪਿਆਰ ਵੀ ਬਹੁਤ ਸੀਗਾ। ਕੁਕਿੰਗ ਵੀ ਕਰ ਕਰਦੇ ਹੈ ਮੇਰੇ ਲਈ, ਈਵਨ ਮੇਰਾ ਬੈਗ ਵੀ ਚੁੱਕ ਕੇ ਸਕੂਲ ਚੱਲ ਜਾਂਦੇ ਸੀ, ਕਿਉਂਕਿ ਫੋਰ ਇਅਰਸ ਦਾ ਗੈਪ ਹੈ। ਬ੍ਰਦਰ ਸਿਸਟਰ 'ਚ ਬੜਾ ਪਿਆਰ ਸੀ ਸਾਡੇ 'ਚ।
ਜਦੋਂ ਐਡੀ ਵੱਡੀ ਖੁਸ਼ਖਬਰੀ ਮਿਲਦੀ ਹੈ, ਸਭ ਤੋਂ ਫਸਟ ਰਿਐਕਸ਼ਨ ਕਿਸ ਤਰ੍ਹਾਂ ਦੀ ਪਰਿਵਾਰ ਵਿੱਚ?
ਇਮੋਸ਼ਨਲ ਫੀਲਿੰਗ ਵੀ ਹੈ ਹੀ, ਸਭ ਦੇ ਅੱਖਾਂ 'ਚ ਟੀਅਰਸ ਵੀ ਹੈਗੇ ਸੀਗੇ, ਕਿਉਂਕਿ ਵਿਸ਼ਵਾਸ ਨਹੀਂ ਇੱਕ ਹੁੰਦਾ ਪਿਆ ਸੀਗਾ ਕਿ ਸੱਚੀ ਇੰਨਾ ਕੁਛ ਅਚੀਵ ਕਰ ਲਿਆ।
ਵਿਕਰਾਂਤ, ਤੁਸੀਂ ਵੀ ਇੰਡੀਅਨ ਆਰਮੀ ਵਿੱਚ ਆਫੀਸਰ ਹੋ, ਅ, ਹੁਣ ਤੁਹਾਡਾ ਕਜ਼ਨ ਜਿਹੜਾ ਹੈ ਵਿਨੋਦ, ਉਹ ਵੀ ਯੂ ਐਸ ਆਰਮੀ ਦੇ ਵਿੱਚ।
ਹਮ,
ਅ, ਤੁਸੀਂ ਕਿੰਨਾ ਕੁ ਟਫ ਮੰਨਦੇ ਹੋ ਜਿਹੜਾ ਇੰਡ- ਕਿਉਂਕਿ ਇੰਡੀਅਨ ਆਰਮੀ ਦੇ ਵਿੱਚ ਵੀ ਆਫੀਸਰ ਕੋਈ ਹੋਣਾ ਛੋਟੀ ਗੱਲ ਨਹੀਂ ਹੈਗੀ, ਔਰ ਵਿਨੋਦ ਅੱਜ ਅਮਰੀਕਾ ਵਿੱਚ ਭਰਤੀ ਹੋਇਆ, ਕਿੰਨਾ ਕੁ ਦੇਖਦੇ ਹੋ ਤੁਸੀਂ ਕਿਸ ਤਰ੍ਹਾਂ ਇਸ ਨੂੰ ਸਾਰੇ ਨੂੰ?
ਜੀ। ਫਸਟ ਆਫ ਆਲ ਮੈਂ ਇਹੀ ਕਹਾਂਗਾ ਕਿ ਦੇਖੋ, ਚਾਹੇ ਤਾਂ ਇੰਡੀਅਨ ਆਰਮੀ ਹੋਏ, ਚਾਹੇ ਤਾਂ ਯੂ ਐਸ ਆਰਮੀ ਹੋਏ, ਟਫਨੈਸ is same, ਠੀਕ ਹੈ। And the second part is joining the force itself need a lot of you know mindset, tough mindset in your mind that you have made and you think that you wanted to join that force, ਚਾਹੇ ਇੰਡੀਅਨ ਹੈ ਚਾਹੇ ਯੂ ਐਸ ਦੀ ਹੈ। If you joined, you are already being tough. And uh, ਉਸ ਤੋਂ ਬਾਅਦ I would say that yeah, it's always seems a difficult path when you go through the training. Training phase is always seems the difficult part, but it's I would say that it is the family support that supports you and makes a uh, mind of the individual way much more tougher.